ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਾਲਕ ਗੁੰਡਾ ਹਾਏ ਹਾਏ, ਮਾਲਕ ਮਰ ਗਿਆ ਹਾਏ ਹਾਏ, ਐਸਐਚਓ ਜੈਤੋ ਹਾਏ ਹਾਏ, ਐਸਐਚਓ ਜੈਤੋ ਮਰ ਗਿਆ ਹਾਏ ਹਾਏ, ਤੇਰਾ ਸਿਆਪਾ ਹਾਏ ਹਾਏ, ਕੱਪ ਕਪਿੱਟਾ ਹਾਏ ਹਾਏ, ਐਮਐਲਏ ਮੋਲਕ ਹਾਏ ਹਾਏ, ਮੋਲਕ ਮਾਮਾ ਮਰ ਗਿਆ, ਅਮੀਰ ਰੰਡੀ ਕਰ ਗਿਆ, ਮੋਲਕ ਮਾਮਾ ਮਰ ਗਿਆ, ਅਮੀਰ ਰੰਡੀ ਕਰ ਗਿਆ।
ਪੱਤਰਕਾਰ ਤੇ ਦਿੱਤਾ ਪਰਚਾ ਰੱਦ ਕਰੋ, ਪੱਤਰਕਾਰ ਤੇ ਦਿੱਤਾ ਪਰਚਾ ਰੱਦ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਐਮਐਲਏ ਦੀ ਗੁੰਡਾਗਰਦੀ ਨਹੀਂ ਚਲੇਗੀ।
ਅਮੋਲਕ ਦਾ ਟੋਲੀ ਚੱਟ ਮੀਡੀਆ ਮੁਰਦਾਬਾਦ, ਅਮੋਲਕ ਦਾ ਟੋਲੀ ਚੱਟ ਕੁੱਤੇਦਾਰ ਮੁਰਦਾਬਾਦ, ਪੱਤਰਕਾਰਾਂ ਨਾਲ ਖੜ ਕੇ ਅਮੋਲਕ ਦੀ ਬੁਰਾਈ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮੋਲਕ ਦੇ ਚਿਹਰੇ ਟੋਲੀ ਚੱਟ ਮੀਡੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਨੇ ਮਰਜ਼ੀ ਟੋਲੀ ਚੱਟ ਲੈ, ਟੋਲੀ ਚੱਟ ਮੀਡੀਆ, ਜਿੰਨਾ ਚਿਰ ਲੋਕ ਅਸੀਂ ਪੱਤਰਕਾਰਾਂ ਦੇ ਨਾਲ ਹਾਂ, ਅਸੀਂ ਪੱਤਰਕਾਰਾਂ ਦੇ ਨਾਲ ਹਾਂ।
ਦੋ ਨੰਬਰ ਚੌਂਕ ਤੇ ਤਾਂ ਹੀ ਅਸੀਂ
ਮਾਲਕ ਚੱਕ ਦਿਆਂਗੇ, ਰੱਖ ਦਿਆਂਗੇ, ਮਾਲਕ ਮਾਲਕ ਚੱਕ ਦਿਆਂਗੇ, ਰੱਖ ਦਿਆਂਗੇ। ਮਾਲਕ ਡਰਦਾ ਨਹੀਂ ਤੇਰੇ ਬੁੱਢਿਆਂ ਤੋਂ, ਖਿੱਚ ਲਵਾਂਗੇ ਬੁੱਢਿਆਂ। ਮਾਲਕ ਪੰਗੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਦੋਂ ਇਹ ਆਵਾਜ਼ ਸਾਡੇ ਪੱਤਰਕਾਰ ਵੀਰ ਉਠਾਉਂਦੇ ਨੇ ਤਾਂ ਇਹਨਾਂ ਨੂੰ ਸੱਤੀ ਕੱਪੜੀ ਅੱਗ ਲੱਗਦੀ ਹੈ। ਤੇ ਇਸ ਲਈ ਭਰਾਵੋ, ਪਹਿਲਾਂ ਇਹਨਾਂ ਨੇ ਮਨਜਿੰਦਰ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਫੇਰ ਆ ਜਿਹੜਾ ਉਹ ਫੇਰ ਇਹਨਾਂ ਨੇ ਆਹ ਨਵੇਂ ਪੱਤਰਕਾਰ ਤੇ ਫੇਰ ਜਿਹੜਾ ਕੀਤਾ ਇਹ ਲਿਆ- ਪਰਚਾ ਦਰਜ ਕੀਤਾ। ਅਸੀਂ ਇਸ ਨੂੰ ਇਸ ਵਜੋਂ ਲੈਂਦੇ ਆ ਕਿ ਸਾਡੇ ਕਿਰਤੀ ਲੋਕਾਂ ਦੇ ਉੱਤੇ ਇਹ ਇੱਕ ਵੱਡਾ ਹਮਲਾ। ਇਹ ਗੱਲ ਨਾ ਸਮਝੇ ਇੱਥੋਂ ਦਾ ਐਮਐਲਏ ਮੋਲਕ ਸਿੰਘ ਕਿ ਮੈਂ ਪਰਚਾ ਦਰਜ ਕਰਕੇ ਆਹ ਲੋਕਾਂ ਦੀ ਆਵਾਜ਼ ਨੂੰ ਦਬਾਵਾਂਗੇ। ਇਹ ਨਹੀਂ ਦਬੀ, ਇਹ ਅੰਗਰੇਜ਼ਾਂ ਤੋਂ ਨਹੀਂ ਦਬੀ, ਇਹ ਇੱਥੋਂ ਦੇ ਮੋਦੀ ਵਰਗਿਆਂ ਤੋਂ ਦਿੱਲੀ ਨਹੀਂ ਦਬੀ ਤੇ ਨਾ ਇਹ ਮੋਲਕ ਤੇ ਇੱਥੋਂ ਦਬੂਗੀ। ਤਾਂ ਇੱਕ ਨਾ ਇੱਕ ਦਿਨ ਅੱਜ ਤੁਹਾਨੂੰ ਲੋਕ ਆ ਜਿਹੜੇ ਇਸ ਇਸ ਤਰ੍ਹਾਂ ਹੀ ਵੋਟਾਂ 'ਚ ਨਹੀਂ ਮਾਰਦੇ, ਤੁਹਾਡੀਆਂ ਲੱਤਾਂ ਫੜ ਕੇ ਇਹਨਾਂ ਬਾਜ਼ਾਰਾਂ ਵਿੱਚ ਵੀ ਘੜੀਸਣਗੇ।
ਜੈਤੋ ਦਾ ਐਮਐਲਏ ਮੁਰਦਾਬਾਦ।
ਬਹੁਤ ਬਹੁਤ ਧੰਨਵਾਦ।
ਅੰਮ੍ਰਿਤਸਰ ਏਰੀਏ ਦੇ ਵਿੱਚ ਤ੍ਰਿੱਡੇ ਪਿੰਡ ਦੇ ਸਰਪੰਚ ਦਾ ਜਿਹੜਾ ਉਹ ਇਹਨਾਂ ਨੇ ਕਤਲ ਕੀਤਾ, ਉਹਨੂੰ ਜਿਹੜਾ ਮਰਨ ਵਾਸਤੇ ਮਜਬੂਰ ਕੀਤਾ ਗਿਆ। ਇਸੇ ਤਰ੍ਹਾਂ ਇਹਨਾਂ ਦਾ ਐਮਐਲਏ ਦਈਆ ਸੀਗਾ, ਉਹਦੇ ਤੇ ਵੀ ਇੱਕ ਨੌਜਵਾਨ ਨੇ ਦੋਸ਼ ਲਾਏ ਕਿ ਮੈਨੂੰ ਮਰਨ ਵਾਸਤੇ ਮਜਬੂਰ ਕਰਨ ਵਾਸਤੇ ਦਈਆ। ਇਹਨਾਂ ਦੀ ਸਰਕਾਰ ਤੋਂ ਤਿੰਨ ਸਾਲ ਝਾੜੂ ਵਾਲਿਆਂ ਤੋਂ ਕੋਈ ਕੰਮ ਧੰਦਾ ਨਹੀਂ ਹੋਇਆ। ਜਦੋਂ ਚਾਰੇ ਪਾਸੇ ਫੇਰ ਹੋ ਗਈ ਤੇ ਹੁਣ ਸਿਰਫ ਪੁਲਿਸ ਨੂੰ ਡੰਡਾ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਕਿਹਾ ਤੇ ਪੁਲਿਸ ਲੋਕਾਂ ਦੀ ਜੋ ਆਵਾਜ਼ ਨੂੰ ਦਬਾਉਣ ਵਾਸਤੇ ਲਗਾਤਾਰ ਲੋਕਾਂ ਤੇ ਗੋਲੀਆਂ ਚਲਾ ਰਹੀ ਆ, ਲਗਾਤਾਰ ਲੋਕਾਂ ਦੇ ਝੂਠੇ ਪਰਚੇ ਕੀਤੇ ਜਾ ਰਹੇ ਆ, ਲਗਾਤਾਰ ਜਿਹੜਾ ਝੂਠੇ ਐਨਕਾਊਂਟਰ ਕੀਤੇ ਜਾ ਰਹੇ ਆ। ਤੇ ਉਸੇ ਦੇ ਵਿੱਚੋਂ ਜਿਹੜਾ ਪੱਤਰਕਾਰ ਭਾਈਚਾਰਾ ਦੇ ਉੱਪਰ ਜਿਹੜਾ ਹਮਲਾ ਕੀਤਾ ਉਹਨਾਂ ਨੇ, ਜਿਹੜਾ ਪੱਤਰਕਾਰ ਵੀਰ ਤੇ ਪਰਚੇ ਕੀਤਾ, ਇਹ ਸਾਰੀ ਉਹੀ ਖੇਡ ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਐਮਐਲਏ ਅਮੋਲਕ ਸਿੰਘ ਨੂੰ ਕਿ ਤੂੰ ਜਿੰਨੀ ਮਰਜ਼ੀ ਗੁੰਡਾਗਰਦੀ ਕਰ ਲਾ, ਤੇਰੇ ਇਹਨਾਂ ਗੁੰਡਿਆਂ ਤੋਂ ਨਾ ਤਾਂ ਅੱਜ ਡਰੇ ਆ, ਨਾ ਕੱਲ ਡਰਾਂਗੇ, ਤੇ ਨਾ ਹੀ ਤੂੰ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾ ਸਕਦਾ। ਤੇ ਮਜ਼ਦੂਰ
ਚਲੋ ਭੈਣ ਜੀ, ਚਲੋ ਹੌਲੀ ਚਲੋ ਭੈਣ ਜੀ।
ਅੱਜ ਆਪਾਂ ਜੈਤੋ ਸ਼ਹਿਰ ਦੇ ਅੰਦਰ ਕਿਸ ਗੱਲ ਦਾ ਮੁਜ਼ਾਹਰਾ ਕਰ ਰਹੇ ਹਾਂ, ਕਿਸ ਗੁੰਡਾਗਰਦੀ ਦੇ ਖਿਲਾਫ ਕਰ ਰਹੇ ਹਾਂ, ਜਿਹੜਾ ਇੱਥੇ ਜੈਤੋ ਦਾ ਐਮਐਲਏ ਜਿਹਨੂੰ ਆਪ ਤੋਂ ਕਹਿੰਦਾ ਮੈਂ ਬਹੁਤ ਗੁੰਡਾ ਤੇ ਲੋਕਾਂ ਦੇ ਗੁੰਡਾਗਰਦੀ ਕਰ ਰਿਹਾ, ਉਹਦੇ ਖਿਲਾਫ ਅੱਜ ਸਾਰਾ ਸ਼ਹਿਰ ਇਕੱਠਾ ਹੋਇਆ। ਤੇ ਜਦੋਂ ਪੱਤਰਕਾਰ ਕੋਈ ਵੀ ਉਹਨੂੰ ਬਾਈਟ ਕਰਦੇ ਆ ਤੇ ਸਵਾਲ ਕਰਦੇ ਆ ਤੇ ਬੜੇ ਰੁੱਖੇ ਢੰਗ ਨਾਲ ਕਹਿੰਦੇ ਟੈ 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 ਟੈ, ਮੈਂ ਹੋਰ ਦੱਸ ਦਿਓ ਬੜੀ ਟੈ ਟੈ ਟੈ।
ਇੱਧਰ ਹੋ ਭੈਣ ਜੀ, ਆ ਜਾਓ ਭੈਣ।
ਉਹ ਅਮੋਲਕ ਸਿੰਘ, ਭੁਲੇਖਾ ਤੇਰਾ ਬਹੁਤ ਵੱਡਾ, ਤੂੰ ਹੁਕਮ ਕਰਤਾ ਪਰਚਾ ਦਰਜ ਕਰਕੇ ਉਹ ਕਿਹੜੀ ਮੋੜੀ ਨਿਕਲ ਜਾਏਗਾ। ਇੱਕ ਪਾਸੇ ਤੂੰ ਕਹਿਣਾ ਮੇਰੀ ਕੋਈ ਸਿਆਸੀ ਰੰਜਿਸ਼ ਨਹੀਂ ਹੈ, ਇੱਕ ਪਾਸੇ ਅੱਜ ਉਹ ਜਦੋਂ ਲੋਕ ਇਕੱਠੇ ਹੋਏ ਆ ਤੇ ਤੇਰੇ ਪਾਏ ਹੋਏ ਗੁੰਡੇ ਪਾਰਕ ਦੇ ਬਾਹਰ ਚ ਕੀ ਕਰ ਰਹੇ ਸੀ, ਉਹ ਕਿਹਦੀ ਰਾਖੀ ਕਰ ਰਹੇ ਸੀ? ਤੇ ਇੱਥੋਂ ਦੀ ਪੁਲਿਸ ਤਮਾਸ਼ਾ ਦੇ ਰਹੀ ਹੈ ਤੇ ਉਹਨਾਂ ਨੂੰ ਬੜੇ ਪਿਆਰ ਨਾਲ ਕਹਿ ਰਹੀ ਹੈ ਕਿ ਥੋੜਾ ਜਿਹਾ ਸਾਈਡ ਤੇ ਹੋ ਜਾਓ। ਤੇ ਮੈਂ ਦੱਸ ਦਿਆਂ ਓਏ ਭਰਾਵੋ, ਇਹ ਜੈਤੋ ਸ਼ਹਿਰ ਤੋਂ ਹੀ ਐਸਐਚਓ ਲੱਗਿਆ, ਇਹ ਜਿਹਨੇ ਗੋਲੀਆਂ ਓਏ ਪੜ੍ਹਿਆ ਲਿਖਿਆ ਮੁੰਡਾ ਮਾਰਤਾ ਤੇ ਤੁਹਾਡੀ ਜੈਤੋ ਦੀ ਰਾਖੀ ਕਰੂਗਾ ਭਰਾਵੋ। ਇਹ ਕਿੰਨੇ ਟਾਈਮ ਚੁੱਪ ਰਹੋਗੇ, ਇਹ ਕਿੰਨੇ ਟਾਈਮ ਸ਼ਰਮ ਸਹੋਗੇ? ਮੈਂ ਇੱਕ ਗੱਲ ਹੋਰ ਕਰਾ ਦਿਆਂ, ਇਹ ਪੱਤਰਕਾਰਾਂ ਦੇ ਝੂਠੇ ਪਰਚੇ ਜੇ ਨਾ ਰੱਦ ਕੀਤੇ ਤਾਂ ਅਸੀਂ ਪਹਿਲਾਂ ਵੀ ਦੱਸਿਆ ਸੀ, ਅੱਜ ਵੀ ਦੱਸਦੇ ਆ, ਇੱਕ ਨਾ ਇੱਕ ਠੁਕਾਵਾਂਗੇ। ਅੱਜ ਮੈਂ ਮਿੱਤਰ ਦੀ ਸਿੱਧੂ ਮੌਕੇ ਹੋਇਆ। ਤੇ ਦੂਜੀ ਗੱਲ ਮੈਂ ਛੋਟੀ ਜਿਹੀ ਐਡ ਕਰ ਦਿਆਂ, ਉਹ ਭਰਾਵੋ, ਉਹ ਜਦੋਂ ਮੇਰੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮੇਰਾ ਵਜ਼ਨ ਪੰਜਾਹ ਕਿਲੋ ਸੀ, ਇਹਨਾਂ ਨੇ ਪਚੱਤਰ ਕਿਲੋ ਬਣਾਤਾ। ਉਹਦਾ ਕਾਰਨ ਇਹ ਆ ਕਿ ਇੱਥੋਂ ਦਾ ਗੁੰਡਾ ਗੋਲਾ ਡੀਐਸਪੀ ਸੰਦੀਪਾ, ਉਹ ਕਹਿੰਦੇ ਸੀ ਉਹ ਇਹਦਾ ਪੈਰੀ ਹੱਥ ਲਾ ਦੀ, ਉਹ ਕਹਿੰਦੇ ਸੀ ਬੋਲ ਕੇ ਮੇਰੇ ਪੈਰੀ ਹੱਥ ਲਾ ਦੀ। ਉਹ ਝਗੜੇ ਪਾਏ ਜਿਨ੍ਹਾਂ ਨੇ ਮੈਂ ਜਾ ਕੇ ਪੈਰੀ ਹੱਥ ਲਾਏ। ਇਸ ਕਰਕੇ ਡਰਨ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ, ਦਬਣ ਦੀ ਲੋੜ ਨਹੀਂ। ਇਹਨਾਂ ਦੀ ਕੁੱਟ, ਇਹਨਾਂ ਦੇ ਝੂਠੇ ਪਰਚੇ ਕੁਛ ਨਹੀਂ ਕਰ ਸਕਦੇ। ਅਸੀਂ ਪੱਤਰਕਾਰ ਭਰਾਵਾਂ ਦੇ ਨਾਲ।
ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਪੱਤਰਕਾਰ ਜਥੇਬੰਦੀਆਂ ਤੇ ਹਰ ਇੱਕ ਇਨਸਾਫ ਪਸੰਦ ਬੰਦਾ ਜਿਹੜਾ ਇਸ ਧਰਨੇ ਦੇ ਵਿੱਚ, ਇਸ ਪ੍ਰਦਰਸ਼ਨ ਦੇ ਵਿੱਚ ਆਇਆ, ਸਾਡਾ ਸਿਰ ਝੁਕਦਾ ਤੁਹਾਡੇ ਅੱਗੇ। ਸਾਡੇ ਸਿਰ ਪਹਿਲਾਂ ਹੀ ਤੁਹਾਡੇ ਬੜੇ ਅਹਿਸਾਨ ਨੇ ਕਿ ਤੁਸੀਂ ਇੱਕ ਨਿੱਕੀ ਜਿਹੀ ਆਵਾਜ਼ ਤੇ ਸਾਡੇ ਨਾਲ ਖੜਦੇ ਹੋ। ਤੇ ਪਰ ਜਿਹੜਾ ਅੱਜ ਤੁਸੀਂ ਕਰਤਾ, ਸਾਡਾ ਹੋਰ ਵੀ ਦਿਲ ਜਿੱਤ ਲਿਆ, ਸਾਨੂੰ ਹੋਰ ਹੌਸਲਾ ਬਖਸ਼ਤਾ ਕਿ ਲੋਕਾਂ ਦੀ ਆਵਾਜ਼ ਕਿਵੇਂ ਚੱਕਣੀ, ਲੋਕਾਂ ਦੇ ਨਾਲ ਕਿਵੇਂ ਖੜਨਾ, ਜਿਵੇਂ ਤੁਸੀਂ ਖੜਦੇ ਹੋ। ਮੈਂ ਇੱਕ ਗੱਲ ਸੰਗਾਰਾ ਸਿੰਘ ਮਾਨ ਬੀਕੇਯੂ ਦੇ ਆਗੂ ਨੇ, ਬਹੁਤ ਪੁਰਾਣੀ ਗੱਲ ਹੈ, ਮੈਂ ਉਹਨਾਂ ਨੇ ਇੱਕ ਵਾਰ ਗੱਲ ਕੀਤੀ, ਮੈਂ ਕਿਹਾ ਪ੍ਰਧਾਨ ਜੀ ਸਰਕਾਰ ਦੱਬਣ ਨੂੰ ਫਿਰਦੀ ਹੈ, ਦੋ ਸਾਲ ਪਹਿਲਾਂ ਦੀ ਗੱਲ ਹੈ। ਉਹ ਕਹਿੰਦੇ ਲੋਕਾਂ ਦੇ ਹੋ ਜਾਓ, ਲੋਕ ਦੱਬਣ ਨਹੀਂ ਦਿੰਦੇ। ਮਤਲਬ ਕਿੱਡੀ ਵੱਡੀ ਗੱਲ ਹੈ ਕਿਸਾਨ ਆਗੂ ਨੇ ਕਹੀ ਕਿ ਲੋਕਾਂ ਦੇ ਹੋ ਜਾਓ, ਲੋਕ ਦੱਬਣ ਨਹੀਂ ਦਿੰਦੇ। ਆਹ ਲੋਕ ਹੈ, ਜੇ ਕੋਈ ਲੋਕ ਕਹਿੰਦੇ ਆ ਪੱਤਰਕਾਰ ਜੇ ਉਹ, ਸਾਨੂੰ ਮਾਨਤਾ ਤੁਸੀਂ ਦੇਣੀ ਹੈ, ਸਰਕਾਰ ਦੀ ਮਾਨਤਾ ਲੈ ਕੇ ਫਿਰ ਅਸੀਂ ਤਾਂ ਦੱਲੇ ਹੋ ਜਾਂਗੇ। ਕਈ ਲੋਕ ਕਹਿੰਦੇ ਜੀ ਪੀਲੇ ਕਾਰਡ ਵਾਲਾ ਪੱਤਰਕਾਰ ਹੁੰਦਾ, ਉਹ ਜਿਹਨੇ ਸਰਕਾਰ ਤੋਂ ਕਾਰਡ ਲੈ ਲਿਆ ਤਾਂ ਦੱਲਾ ਹੋ ਗਿਆ। ਅਸੀਂ ਤਾਂ ਜਮਾਂ ਨਹੀਂ ਲੈਂਦੇ ਸਰਕਾਰ ਦਾ ਕਾਰਡ। ਸਰਕਾਰ ਨੇ ਬੈਨ ਕਰਨਾ, ਬੰਦ ਕਰਨਾ, ਕੁਛ ਕਰਦੇ ਜੇਲੀ ਡੱਕਦੇ, ਸਾਨੂੰ ਕਾਰਡ ਇਹਨਾਂ ਦੇ ਚਾਹੀਦੇ ਜਿਹੜੇ ਆ ਖੜੇ ਆ, ਜਿਹੜੇ ਆਪਦੇ ਝੋਨੇ ਦਾ ਕੰਮ ਅੱਜ ਇੱਕ ਹਜ਼ਾਰ ਤੋਂ ਉੱਤੇ ਦੀ ਦਿਹਾੜੀ ਦਾ ਕੰਮ ਇੱਕ ਇੱਕ ਬੰਦਾ ਛੱਡ ਕੇ ਆਇਆ। ਮੈਂ ਘੱਟ ਕਹਿ ਰਿਹਾ, ਇਹ ਤੋਂ ਵੱਧ ਹੈ, ਉਹ ਸਾਰੇ ਛੱਡ ਕੇ ਆਏ, ਕੋਈ ਵਿਹਲਾ ਨਹੀਂ। ਚਾਹੇ ਇੱਥੋਂ ਦੇ ਐਮਐਲਏ ਕਹਿ ਦੇਣ ਕਿ ਕਿਸਾਨ ਯੂਨੀਅਨਾਂ ਵਿਹਲੀਆਂ, ਚਾਹੇ ਮੁੱਖ ਮੰਤਰੀ ਕਹਿ ਦੇਣ, ਪਰ ਇਹ ਉਹ ਬੰਦੇ ਆ ਜਿਨ੍ਹਾਂ ਤੋਂ ਰਿਹਾ ਨਹੀਂ ਜਾਂਦਾ। ਜਦੋਂ ਜ਼ਬਰ ਹੁੰਦਾ ਇਹਨਾਂ ਦੇ ਅੰਦਰ, ਜੇ ਕਹਿ ਲਈਏ ਕਿ ਹਿੱਲਣ ਲੱਗ ਜਾਂਦਾ ਕਿ ਯਾਰ ਆਹ ਨਹੀਂ ਝੱਲਿਆ ਜਾਣਾ। ਇਹ ਉਹ ਲੋਕ ਨੇ, ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ। ਜੇ ਕਿਸੇ ਜਥੇਬੰਦੀ ਦਾ, ਕਿਸੇ ਪੱਤਰਕਾਰ ਵੀਰ ਦਾ, ਕਿਸੇ ਦਾ ਵੀ ਨਾਂ ਲੈਣੋਂ ਰਹਿ ਗਿਆ ਹੋਵੇ ਤਾਂ ਅਸੀਂ ਡਿਜੀਟਲ ਮੀਡੀਆ ਵੱਲੋਂ ਮਾਫੀ ਮੰਗਦੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ। ਅਸੀਂ ਉਮੀਦ ਕਰਾਂਗੇ ਕਿ ਅੱਗੋਂ ਅੱਗੇ ਤੋਂ ਵੀ ਜਦੋਂ ਕਿਤੇ ਪੱਤਰਕਾਰ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਸਰਕਾਰ ਕਰੂਗੀ, ਤੁਸੀਂ ਆਈਂ ਖੜੋਗੇ, ਆਈਂ ਆਓਗੇ ਤੇ ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਅਸੀਂ ਦੱਲਿਆਂ ਦੀ ਕੈਟਾਗਰੀ 'ਚ ਨਹੀਂ ਜਾਂਦੇ, ਅਸੀਂ ਤੁਹਾਡੀ ਕੈਟਾਗਰੀ 'ਚ ਚੈਨਲ ਬੰਦ ਕਰ ਦਿਆਂਗੇ, ਪੱਤਰਕਾਰੀ ਬੰਦ ਕਰ ਦਿਆਂਗੇ, ਪਰ ਸਰਕਾਰ ਦੀ ਦਲਾਲੀ ਨਹੀਂ ਕਰਦੇ। ਨਾ ਅੱਜ ਕਰੀਏ ਨਾ ਕਰੀਏ, ਦਲਾਲੀ ਕਰਾਂਗੇ ਲੋਕਾਂ ਦੀ ਜਿਹੜੇ ਸਾਡੇ ਮਾਲਕ।
ਸਾਥੀਓ, ਬੇਨਤੀ ਆ, ਇੱਕ ਮਿੰਟ ਰੁਕ ਜਾਓ। ਮਨਿੰਦਰ ਵੀਰ ਨੇ ਕਿਹਾ ਕਿ ਅਸੀਂ ਲੋਕਾਂ ਦੀ ਗੱਲ ਕਰਾਂਗੇ, ਲੋਕਾਂ ਦੀ ਨਹੀਂ ਕਰਾਂਗੇ, ਉਹਨਾਂ ਲੁਟੇਰੇ ਹਾਕਮਾਂ ਦੀ ਗੱਲ ਨਹੀਂ ਕਰਾਂਗੇ। ਤੇ ਅਸੀਂ ਵੀ ਮਨਿੰਦਰ ਵੀਰ ਨੂੰ ਤੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਸ ਤਰ੍ਹਾਂ ਅਮੋਲਕ ਗੁੰਡਾਗਰਦੀ ਤੇ ਉਤਰਿਆ ਹੋਇਆ, ਅਮੋਲਕ ਦਾ ਭਾਵੇਂ ਪਿਓ ਵੀ ਜ਼ੋਰ ਲਾ ਲੇ, ਤੁਹਾਡੀ ਆਵਾਜ਼ ਨਹੀਂ ਵੇਖਣ ਦਿੰਦੇ ਕਿਸੇ ਨੂੰ। ਤੁਹਾਡੇ ਨਾਲ ਖੜੇ ਆ ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ। ਜਿਸ ਤਰ੍ਹਾਂ ਜਾਏ ਆ, ਵੱਡੇ ਕਾਫਲੇ ਲੈ ਕੇ ਆਵਾਂਗੇ। ਅੱਗੇ ਵੀ ਜੇ ਇਹ ਬੰਦੇ ਦੇ ਪੁੱਤ ਨਾ ਬਣੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਬੰਦੇ ਦੇ ਪੁੱਤ ਬਣਾਵਾਂਗੇ, ਚਾਹੇ ਉਹ ਅਮੋਲਕ ਹੋਵੇ, ਚਾਹੇ ਐਸਐਚਓ ਹੋਵੇ ਗੁੰਡਾ ਜੈਤੋ ਵਾਲਾ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਕੇ ਰਹਾਂਗੇ। ਅਸੀਂ ਹੁਣ ਇੱਕ ਜਕਾਰਾ ਲਾਵਾਂਗੇ, ਉਹਦੇ ਵਿੱਚ ਉੱਚੀ ਆਵਾਜ਼ 'ਚ ਜਵਾਬ ਦਿਆ ਜੇ ਕਿ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਆ। ਬੋਲੇ ਸੋ ਨਿਹਾਲ।